ਲਓ ਜੀ, ਬਠਿੰਡਾ ਦੇ ਵਿੱਚ ਕਾਲੀ ਥਾਰ ਸਮੇਤ ਫੜੀ ਗਈ ਚਿੱਟੇ ਵਾਲੀ ਬੀਬੀ ਦਾ ਰੌਲਾ ਅਜੇ ਮੱਠਾ ਨਹੀਂ ਪਿਆ ਤੇ ਆ ਬਠਿੰਡਾ ਦੇ ਵਿੱਚ ਇੱਕ ਹੋਰ ਥਾਣੇਦਾਰ, ਇੱਕ ਹੋਰ ਪੁਲਿਸ ਵਾਲਾ, ਇੱਕ ਹੋਰ ASI ਉਸ ਤੋਂ ਵੀ ਵੱਧ ਚਿੱਟੇ ਸਮੇਤ ਫੜਿਆ ਗਿਆ। ਫੜਿਆ ਉਹਨੂੰ ਵੀ ਪੰਜਾਬ ਪੁਲਿਸ ਨੇ ਸੀ, ਫੜਿਆ ਇਹਨੂੰ ਵੀ ਪੰਜਾਬ ਪੁਲਿਸ ਨੇ ਆ। ਹੁਣ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ ਨਸ਼ਿਆਂ ਦੇ ਮੁੱਦੇ ਤੇ, ਔਰ ਪੰਜਾਬ ਦੇ ਜਿਹੜੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਨੇ, ਉਹ ਤਾਂ ਬਹੁਤ ਵੱਡਾ ਐਲਾਨ ਕੀਤੀ ਬੈਠੇ ਨੇ। ਸਰਕਾਰ ਤੇ ਪੁਲਿਸ ਦਾ ਮੁਖੀ ਤਾਂ ਇਹ ਕਹਿ ਰਿਹਾ ਹੈ ਕਿ ਇਕੱਤੀ ਮਈ ਤੱਕ ਅਸੀਂ ਪੂਰੇ ਪੰਜਾਬ ਨੂੰ ਨਸ਼ੇ ਮੁਕਤ ਐਲਾਨ ਕਰ ਦੇਣਾ ਹੈ। ਨਸ਼ੇ ਮੁਕਤ ਤੋਂ ਭਾਵ ਜਿੱਥੇ ਕੋਈ ਨਸ਼ਾ ਨਹੀਂ ਰਹਿ ਗਿਆ, ਜਿੱਥੇ ਨਸ਼ਾ ਖਤਮ ਹੋ ਗਿਆ। ਤੇ ਅਜੇ ਇਹ ਐਲਾਨ ਹੁੰਦੇ ਫਿਰਦੇ ਨੇ ਤੇ ਹੁਣ ਬਠਿੰਡਾ ਦੇ ਵਿੱਚ ਆ ਇੱਕ ਪੁਲਿਸ ਵਾਲਾ, ਇੱਕ ASI, ਇੱਕ ਸਬ ਇੰਸਪੈਕਟਰ, ਇੱਕ ਥਾਣੇਦਾਰ ਜਿਹੜਾ ਬਠਿੰਡਾ ਜੇਲ੍ਹ ਦੇ ਵਿੱਚ ਤੈਨਾਤ ਸੀ ਡਿਊਟੀ ਤੇ, ਉਹ ਫੜਿਆ ਗਿਆ ਔਰ ਉਹਦੇ ਕੋਲੋਂ ਵੀ ਹੈਰੋਇਨ ਬਰਾਮਦ ਹੋਈ ਹੈ, ਨਸ਼ਾ ਬਰਾਮਦ ਹੋਇਆ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਪੁਲਿਸ ਉਸ ਨੂੰ ਅਦਾਲਤ 'ਚ ਪੇਸ਼ ਕਰੇਗੀ, ਉਹਦਾ ਰਿਮਾਂਡ ਲਿਆ ਜਾਏਗਾ, ਉਹਦੇ ਕੋਲੋਂ ਪੁੱਛ ਗਿੱਛ ਹੋਏਗੀ ਤੇ ਫਿਰ ਪੁੱਛ ਗਿੱਛ 'ਚੋਂ ਬੜਾ ਕੁਝ ਸਾਹਮਣੇ ਆਵੇਗਾ। ਪਰ ਕੀ ਉਦਾਂ ਤਾਂ ਨਹੀਂ ਸਾਹਮਣੇ ਆਵੇਗਾ ਜਿਵੇਂ ਜਿਸ ਦਿਨ ਥਾਰ ਵਾਲੀ ਬੀਬੀ ਨਸ਼ੇ ਸਮੇਤ ਫੜੀ ਸੀ, ਪਹਿਲੇ ਤਿੰਨ ਦਿਨ ਬੜਾ ਵੱਡਾ ਰੌਲਾ ਪਿਆ, ਇੰਜ ਬਣਾਤਾ ਗਿਆ ਵੀ ਐਡਾ ਵੱਡਾ ਐਕਸ਼ਨ ਕਰਕੇ ਪੁਲਿਸ ਵਾਲੀ ਨਸ਼ੇ ਸਮੇਤ ਫੜ ਲਈ, ਮਹਿਲਾ ਕਾਂਸਟੇਬਲ ਫੜ ਲਈ, ਉਹਦੇ ਤੋਂ ਵੱਡੇ ਖੁਲਾਸੇ ਹੋਣਗੇ, ਉਹ ਨਸ਼ਾ ਕਿੱਥੋਂ ਲਿਆਉਂਦੀ ਸੀ, ਕਿਹਨੂੰ ਸਪਲਾਈ ਕਰਦੀ ਸੀ, ਉਹਦੇ ਉੱਤੇ ਕਿਹੜੇ ਅਫਸਰਾਂ ਦਾ ਹੱਥ ਸੀ, ਸਭ ਕੁਝ ਦੇ ਖੁਲਾਸੇ ਹੋਣਗੇ। ਪਰ ਹੋਇਆ ਕੀ, ਉਹ ਤੁਸੀਂ ਸਾਰੇ ਜਾਣਦੇ ਹੋ। ਤਿੰਨ ਵਾਰ ਪੁਲਿਸ ਨੇ ਉਸ ਮਹਿਲਾ ਕਾਂਸਟੇਬਲ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ, ਤਿੰਨ ਰਿਮਾਂਡ ਲਏ ਉਹਦੇ, ਪੁੱਛਗਿੱਛ ਕੀਤੀ, ਪਰ ਉਸ ਤੋਂ ਬਾਅਦ ਨਿਕਲਿਆ ਕੀ? ਹੂੰ ਤਿੰਨ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਜਦੋਂ ਪੁਲਿਸ ਨੇ ਆਖਰੀ ਦਿਨ ਮੀਡੀਆ ਨੂੰ ਦੱਸਿਆ, ਮੀਡੀਆ ਨੇ ਘੇਰ ਕੇ ਪੁੱਛਿਆ, ਤਾਂ ਉਹ ਜਿਹੜਾ ਅਫਸਰ ਸੀ ਉਹ ਕਹਿੰਦਾ ਜੀ ਅਸੀਂ ਮੀਡੀਆ 'ਚ ਕੁਝ ਨਹੀਂ ਦੱਸ ਸਕਦੇ ਵੀ ਇਹਦੇ ਤੋਂ ਅਸੀਂ ਕੀ ਪੁੱਛਿਆ ਤੇ ਕੀ ਇਹਨੇ ਦੱਸਿਆ, ਅਸੀਂ ਇਹਦਾ ਖੁਲਾਸਾ ਨਹੀਂ ਕਰ ਸਕਦੇ। ਵਾਹ ਬਈ ਵਾਹ। ਹੋਰਾਂ ਥਾਵਾਂ ਤੇ ਜੇ ਕੋਈ ਨਸ਼ੇ ਸਮੇਤ ਫੜਿਆ ਜਾਏ, ਕਿਸੇ ਵੀ ਵਾਰਦਾਤ 'ਚ ਫੜਿਆ ਜਾਏ, ਤਾਂ ਪੁਲਿਸ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਦੱਸਦੀ ਆ, ਮੀਡੀਆ ਦੇ ਚਾਲੀ ਚਾਲੀ ਕੈਮਰਿਆਂ ਦੇ ਸਾਹਮਣੇ ਦੱਸਦੀ ਆ, ਪਰ ਮਹਿਲਾ ਕਾਂਸਟੇਬਲ ਨੇ ਕੀ ਕੁਝ ਮੰਨਿਆ, ਕੀ ਕੁਝ ਦੱਸਿਆ, ਉਹ ਸਾਹਮਣੇ ਨਹੀਂ ਆਇਆ। ਇਹੀ ਕਾਰਨ ਹੈ ਵੀ ਪੁਲਿਸ ਨੇ ਕੋਰਟ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ ਕੋਈ ਵੀ ਐਸੀ ਚੀਜ਼ ਪੇਸ਼ ਨਹੀਂ ਕੀਤੀ ਹੋਣੀ ਜਿਹਦੇ ਕਾਰਨ ਕਰਕੇ ਉਹਦੀ ਜ਼ਮਾਨਤ ਹੋ ਗਈ ਆ।
ਤੇ ਫਿਰ ਹੁਣ ਜਦੋਂ ਉਸੇ ਹੀ ਬਠਿੰਡੇ ਦੇ ਵਿੱਚੋਂ ਆ ਥਾਣੇਦਾਰ ਸਾਹਿਬ ਗੁਰਪ੍ਰੀਤ ਸਿੰਘ ਜੀ ਦਾ ਨਾਮ ਦੱਸਿਆ ਜਾ ਰਿਹਾ ਹੈ, ਉਹ ਫੜਿਆ ਗਿਆ, ਤਾਂ ਹੁਣ ਇਹਦੇ ਮਾਮਲੇ 'ਚ ਕਿੰਨਾ ਕੁ ਕੁਝ ਸਾਹਮਣੇ ਆਏਗਾ, ਇਹ ਵੀ ਆਪੇ ਹੀ ਹਿਸਾਬ ਕਿਤਾਬ ਲੱਗ ਸਕਦਾ ਹੈ। ਤੁਸੀਂ ਸਾਰੇ ਦੱਸੋ, ਤੁਹਾਨੂੰ ਕੀ ਲੱਗਦਾ ਹੈ, ਹੁਣ ਕੀ ਹੋਏਗਾ? ਇਹ ਇਹ ਇਹਦੇ ਰਾਹੀਂ ਕੋਈ ਬਹੁਤ ਵੱਡੀ ਕਾਰਵਾਈ ਹੋਏਗੀ? ਹੁਣ ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡਾ ਐਲਾਨ ਕੀਤਾ। ਉਹ ਕਹਿੰਦੇ ਵੀ ਦੇਖੋ, ਹੁਣ ਤੱਕ ਤਾਂ ਅਸੀਂ ਛੋਟੇ-ਮੋਟੇ ਫੜੇ ਨੇ ਹੇਠਲੇ, ਇਸ ਤੋਂ ਬਾਅਦ ਹੁਣ ਅਸੀਂ ਵੱਡੇ ਐਕਸ਼ਨ ਕਰਨੇ ਨੇ ਤੇ ਵੱਡੇ ਵੱਡੇ ਮਹਿਲਾਂ ਵਾਲਿਆਂ ਨੂੰ ਹੱਥ ਪਾਉਣਾ ਅਸੀਂ, ਤੇ ਕਹਿੰਦੇ ਉਹਨਾਂ ਦੇ ਮਹਿਲ ਢਹਿੰਦੇ ਤੁਹਾਨੂੰ ਵਿਖਾਵਾਂਗੇ, ਉਹਨਾਂ ਦੇ ਘਰਾਂ ਤੇ ਵੀ ਬੁਲਡੋਜ਼ਰ ਚਲਾਵਾਂਗੇ। ਕਹਿੰਦੇ ਪਹਿਲਾਂ ਤਾਂ ਅਸੀਂ ਛੋਟਿਆਂ ਨੂੰ ਹੱਥ ਪਾਇਆ, ਇਸ ਤੋਂ ਬਾਅਦ ਹੁਣ ਅਸੀਂ ਉਹ ਨਾਮੀ ਬੰਦੇ, ਭਗਵੰਤ ਮਾਨ ਕਹਿੰਦਾ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਜਿਨ੍ਹਾਂ ਦਾ ਨਾਮ, ਉਹਨਾਂ ਨੂੰ ਵੀ ਅਸੀਂ ਹੱਥ ਪਾਉਣਾ ਹੈ। ਪਰ ਸਵਾਲ ਇਹ ਆ ਕਿ ਇਹਦਾ ਮਤਲਬ ਇਹ ਆ ਵੀ ਹੁਣ ਕੋਈ ਵੱਡੇ ਸਿਆਸਤਦਾਨ ਜਾਂ ਕੋਈ ਵੱਡੇ ਅਫਸਰ ਪੰਜਾਬ ਸਰਕਾਰ ਨਸ਼ਿਆਂ ਦੇ ਮਾਮਲੇ 'ਚ ਫੜੇਗੀ, ਉਹਨਾਂ ਦੇ ਘਰ ਢਾਏਗੀ? ਪਰ ਇਹਦੇ ਨਾਲ ਸਵਾਲ ਵੱਡੇ ਖੜੇ ਨੇ। ਹੁਣ ਤੁਸੀਂ ਦੇਖੋ, ਪੁਲਿਸ ਦੇ ਵਿੱਚ ਵੀ ਜੇ ਕੋਈ ਬੰਦੇ ਫੜੇ ਗਏ, ਆ ਇੱਕ ਮਹਿਲਾ ਕਾਂਸਟੇਬਲ ਫੜੀ ਗਈ ਜਾਂ ਆ ਇੱਕ ਹੇਠਲੇ ਪੱਧਰ ਦਾ ਥਾਣੇਦਾਰ ਫੜਿਆ ਗਿਆ, ਪਰ ਕੋਈ ਵੀ ਵੱਡਾ ਪੁਲਿਸ ਅਫਸਰ ਨਸ਼ੇ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਨਹੀਂ ਫੜਿਆ ਗਿਆ। ਕੀ ਤੁਸੀਂ ਇਹ ਮੰਨਦੇ ਹੋ ਕਿ ਕਿਸੇ ਵੀ ਅਫਸਰ ਦੀ ਕੋਈ ਮਿਲੀ ਭੁਗਤ ਨਹੀਂ ਹੋਏਗੀ ਨਸ਼ਿਆਂ ਵਾਲੇ ਮਾਮਲੇ 'ਚ? ਕੀ ਸਾਰੇ ਹੇਠਲੇ ਹੀ ਕੰਮ ਕਰੀ ਜਾਂਦੇ ਨੇ? ਦੂਜਾ ਸਵਾਲ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਪਹਿਲਾਂ ਅਸੀਂ ਛੋਟੇ ਫੜੇ ਆ, ਇਸ ਤੋਂ ਬਾਅਦ ਵੱਡੇ ਫੜਾਂਗੇ। ਕੀ ਗੱਲ ਮੁੱਖ ਮੰਤਰੀ ਸਾਹਿਬ, ਪਹਿਲਾਂ ਵੱਡਿਆਂ ਨੂੰ ਕਿਉਂ ਨਹੀਂ ਹੱਥ ਪਾਇਆ? ਪਹਿਲਾਂ ਹੇਠਲਿਆਂ ਨੂੰ ਕਿਉਂ ਹੱਥ ਪਾਇਆ? ਪੰਜਾਬ ਦੇ ਲੋਕ, ਪਬਲਿਕ, ਜਨਤਾ ਤਾਂ ਪਹਿਲਾਂ ਹੀ ਕਹੀ ਜਾਂਦੀ ਆ ਵੀ ਤੁਸੀਂ ਹੇਠਲਿਆਂ ਨੂੰ ਘੜੀਸੀ ਜਾਂਦੇ ਹੋ, ਵੱਡਿਆਂ ਨੂੰ ਹੱਥ ਨਹੀਂ ਪਾ ਰਹੇ। ਉਹੀ ਸੱਚ ਤੁਸੀਂ ਮੰਨਿਆ, ਉਹੀ ਸੱਚ ਤੁਸੀਂ ਕਬੂਲਿਆ, ਪਰ ਹੁਣ ਜਦੋਂ ਤੁਸੀਂ ਵੱਡਿਆਂ ਨੂੰ ਹੱਥ ਪਾਓਗੇ ਉਦੋਂ ਵੀ ਦੇਖ ਲਾਂਗੇ। ਪਰ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਹੈ, ਜਿਹੜਾ ਇਹ ਨਸ਼ੇ ਦਾ ਵੱਡਾ ਧੰਦਾ ਹੈ, ਇਹ ਕੋਈ ਆ ਛੋਟੇ-ਮੋਟੇ ਹੇਠਲੇ ਨਹੀਂ ਸਾਰਾ ਸਰਕਲ ਚਲਾਈ ਫਿਰਦੇ, ਇਹ ਤਾਂ ਵੱਡਿਆਂ ਦੀ ਕਿਰਪਾ ਨਾਲ ਚੱਲਦਾ। ਇਹਦੇ ਪਿੱਛੇ ਵੱਡੇ ਮਗਰਮੱਛ ਬੈਠੇ ਨੇ। ਉਹਨਾਂ ਮਗਰਮੱਛਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਕੱਲ ਕਬੂਲ ਲਿਆ। ਉਹ ਕਹਿੰਦੇ ਅਜੇ ਅਸੀਂ ਉਹਨਾਂ ਨੂੰ ਹੱਥ ਪਾਉਣਾ ਹੈ। ਕੀ ਗੱਲ ਮਾਨ ਸਾਹਿਬ, ਉਹਨਾਂ ਤੋਂ ਪਹਿਲਾਂ ਡਰ ਲੱਗਦਾ ਸੀ? ਕੀ ਗੱਲ ਪੰਜਾਬ ਸਰਕਾਰ, ਪੰਜਾਬ ਪੁਲਿਸ ਪਹਿਲਾਂ ਉਹਨਾਂ ਨੂੰ ਹੱਥ ਪਾਉਣ ਦੀ ਸਮਰੱਥਾ 'ਚ ਨਹੀਂ ਸੀ? ਕੀ ਉਹਨਾਂ ਦੀ ਤਾਕਤ ਇੰਨੀ ਵੱਡੀ ਹੈ? ਦੇਖੋ, ਇਹ ਇੱਕ ਹੈਰਾਨੀਜਨਕ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਵੱਡਿਆਂ ਨੂੰ ਅਸੀਂ ਹੱਥ ਅਜੇ ਪਾਉਣਾ ਹੈ ਤੇ ਬਾਅਦ 'ਚ ਪਾਵਾਂਗੇ। ਚਲੋ ਚੰਗੀ ਗੱਲ ਆ, ਜੇ ਹੁਣ ਵੀ ਹੱਥ ਪਾਉਣਗੇ ਤਾਂ ਕੋਈ ਮਾੜੀ ਗੱਲ ਨਹੀਂ, ਪਰ ਪਹਿਲਾਂ ਕਿਉਂ ਨਹੀਂ ਪਾਇਆ ਗਿਆ?
ਪਹਿਲਾਂ ਨਿੱਕਿਆਂ ਨੂੰ ਕਿਉਂ? ਹੁਣ ਅੱਜ ਜਿਸ ਤਰ੍ਹਾਂ ਇਹ ਜਿਹੜਾ ਥਾਣੇਦਾਰ ਫੜਿਆ ਚਿੱਟੇ ਸਮੇਤ, ਕੀ ਪੰਜਾਬ ਪੁਲਿਸ ਇਹਦੇ ਖੁਲਾਸੇ ਜਨਤਕ ਕਰੇਗੀ? ਇਹ ਚਿੱਟਾ ਲਿਆਉਂਦਾ ਕਿੱਥੋਂ ਸੀ, ਦਿੰਦਾ ਕਿਹਨੂੰ ਸੀ, ਇਹਦੇ ਪਿੱਛੇ ਕੌਣ ਨੇ, ਅੱਗੇ ਕੌਣ ਨੇ, ਇਹ ਸਾਰਾ ਖੁਲਾਸਾ ਪੰਜਾਬ ਪੁਲਿਸ ਕਰੇਗੀ? ਇਹ ਸਵਾਲ ਨੇ ਮੇਨ, ਇਹ ਸਵਾਲ ਨੇ ਵੱਡੇ, ਕਿਉਂਕਿ ਵੇਖੋ ਵੱਡੇ ਸੌਦਾਗਰਾਂ ਤੱਕ ਆਸਾਨੀ ਨਾਲ ਜਾਇਆ ਜਾ ਸਕਦਾ। ਮੰਨ ਲਓ ਇੱਕ ਹੇਠਲਾ ਚੋਰ ਫੜਿਆ ਜਾਏ ਤਾਂ ਉਹਨੂੰ ਮਨਾ ਕੇ ਉਹ ਚੋਰੀ ਹੋਰ ਕਿਹਦੇ ਨਾਲ ਰਲ ਕੇ ਕਰਦਾ ਤੇ ਸਮਾਨ ਕਿਹਨੂੰ ਵੇਚਦਾ, ਐਦਾਂ ਪਤਾ ਲਾਇਆ ਜਾ ਸਕਦਾ ਨਾ। ਤੇ ਫਿਰ ਨਸ਼ਾ ਚਿੱਟਾ ਕੋਈ ਘਰੇ ਤਾਂ ਬਣਾਉਂਦਾ ਨਹੀਂ ਨਾ, ਉਹ ਕਿਤੋਂ ਲੈ ਕੇ ਆਉਂਦਾ, ਤੇ ਜਿਹਦੇ ਕੋਲੋਂ ਫੜਿਆ ਜਿੱਥੋਂ ਉਹ ਲੈ ਕੇ ਆਉਂਦਾ ਚੱਲ ਉਹਦੇ ਕੋਲ, ਤੇ ਫਿਰ ਉਹਨੂੰ ਫੜ ਕੇ ਜਿੱਥੋਂ ਉਹ ਲੈ ਕੇ ਆਉਂਦਾ ਚੱਲ ਉਹਦੇ ਕੋਲ, ਤੇ ਐਦਾਂ ਸਭ ਤੋਂ ਉੱਪਰਲੇ ਡੰਡੇ ਤੱਕ ਪਹੁੰਚਿਆ ਜਾ ਸਕਦਾ ਹੈ। ਪਰ ਉਹ ਇੱਕ ਪੁਰਾਣਾ ਕਹਾਵਤ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਸੁਣਾਈ ਸੀ ਵੀ ਕਹਿੰਦੇ ਇੱਕ ਵਾਰੀ ਪਿੰਡ 'ਚ ਚੋਰੀ ਹੋ ਗਈ ਤੇ ਚੋਰੀ ਹੋ ਗਈ ਤੇ ਸਾਰਾ ਪਿੰਡ ਇੱਕ ਪਹੁੰਚੇ ਹੋਏ ਸੰਤ ਕੋਲ ਚਲਾ ਗਿਆ ਵੀ ਪਿੰਡ 'ਚ ਮੱਝਾਂ ਚੋਰੀ ਹੋ ਗਈਆਂ, ਪਤਾ ਨਹੀਂ ਲੱਗ ਰਿਹਾ ਕਿਹਨੇ ਕੀਤੀਆਂ। ਤੇ ਉਹ ਸੰਤ ਨੇ ਉਹਨਾਂ ਨੂੰ ਇੱਕ ਚਾਦਰ ਦਿੱਤੀ, ਕਹਿੰਦਾ ਇਹ ਚਾਦਰ ਚਾਰ ਜਣੇ ਫੜ ਲਿਓ ਤੇ ਉਸ ਤੋਂ ਬਾਅਦ ਸਾਰੇ ਪਿੰਡ ਨੂੰ ਇਸ ਚਾਦਰ ਦੇ ਥੱਲਿਓਂ ਦੀ ਟਪਾਈ ਚੱਲਿਓ, ਤੇ ਜਿਹੜਾ ਚੋਰ ਹੋਇਆ ਉਹਦੇ ਉੱਤੇ ਚਾਦਰ ਆਪਣੇ ਆਪ ਹੀ ਡਿੱਗ ਪੈਣੀ ਹੈ। ਤੇ ਕਹਿੰਦੇ ਸਾਰਾ ਪਿੰਡ ਚਾਦਰ ਥੱਲਿਓਂ ਟੱਪ ਗਿਆ ਤੇ ਚਾਦਰ ਨੇ ਕੋਈ ਬੰਦਾ ਫੜਿਆ ਹੀ ਨਾ। ਉਹ ਸੰਤ ਕੋਲ ਗਏ ਵੀ ਸੰਤ ਜੀ ਤੁਹਾਡੀ ਚਾਦਰ ਝੂਠੀ ਹੈ, ਇਹਨੇ ਤਾਂ ਸਾਰਾ ਪਿੰਡ ਚਾਦਰ ਥੱਲਿਓਂ ਟੱਪ ਗਿਆ ਤੇ ਕੁਝ ਦੱਸਿਆ ਹੀ ਨਹੀਂ। ਤੇ ਸੰਤ ਕਹਿੰਦਾ ਹੱਸ ਕੇ, ਤੁਹਾਨੂੰ ਪਤਾ ਹੈ ਜਿਹੜੇ ਚੋਰ ਸੀ ਉਹਨਾਂ ਨੇ ਤਾਂ ਚਾਰੇ ਕੰਨੀਆਂ ਤੋਂ ਚਾਦਰ ਫੜੀ ਹੋਈ ਸੀ, ਬਾਕੀ ਸਾਰਾ ਪਿੰਡ ਟਪਾਤਾ, ਉਹ ਤਾਂ ਟੱਪੇ ਹੀ ਨਹੀਂ। ਤਾਂ ਲੱਗਦਾ ਕਿ ਜੇਕਰ ਸਰਕਾਰ ਚਾਹੇ ਤਾਂ ਫਿਰ ਉਹ ਅਸਲੀ ਜਿਹੜੇ ਚਾਦਰ ਫੜਨ ਵਾਲੇ ਨੇ ਉਹਨਾਂ ਤੱਕ ਜਾ ਸਕਦੀ ਹੈ, ਪਰ ਇਹਦੇ ਲਈ ਨੀਅਤ ਤੇ ਨੀਤੀ ਦੀ ਲੋੜ ਹੈ। ਸੱਚਮੁੱਚ ਉਹ ਵੱਡੇ ਮਗਰਮੱਛ ਪਹੁੰਚ ਵਾਲੇ ਤਾਂ ਹੋਣਗੇ। ਜੇਕਰ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਪੈ ਰਿਹਾ ਵੀ ਉਹਨਾਂ ਤੇ ਅਜੇ ਅਸੀਂ ਕਾਰਵਾਈ ਸ਼ੁਰੂ ਕਰਨੀ ਹੈ, ਕਰਾਂਗੇ ਕਰਾਂਗੇ ਕਰਾਂਗੇ, ਇਹਦਾ ਮਤਲਬ ਹੈ ਉਹਨਾਂ 'ਚ ਤਾਕਤ ਤਾਂ ਹੈਗੀ ਆ, ਉਹਨਾਂ ਦੀ ਪਹੁੰਚ ਤਾਂ ਹੈਗੀ ਆ, ਉਹ ਉਹਨਾਂ ਦੀ ਸਮਰੱਥਾ ਤਾਂ ਹੈਗੀ ਆ, ਸਰਕਾਰ ਤੇ ਪੁਲਿਸ ਉਹਨਾਂ ਤੋਂ ਟਲਦੀ ਤਾਂ ਫਿਰ ਹੈਗੀ ਆ। ਗੱਲ ਇਹੀ ਆ, ਨਹੀਂ ਤਾਂ ਜਿਹੜਾ ਵੱਡਾ ਨੁਕਸਾਨ ਕਰ ਰਹੇ ਨੇ ਉਹਨਾਂ ਨੂੰ ਹੱਥ ਫਿਰ ਨਹੀਂ ਪਾਇਆ ਤੇ ਕਿਉਂ ਨਹੀਂ ਪਾਇਆ? ਹੁਣ ਅੱਜ ਪੰਜਾਬ ਪੁਲਿਸ ਨੇ ਇਹ ਜਿਹੜਾ ਫੜਿਆ ਬਠਿੰਡਾ ਤੋਂ ਗੁਰਪ੍ਰੀਤ ਸਿੰਘ ਜੀ ਦਾ ਨਾਮ ਦੱਸਿਆ ਜਾ ਰਿਹਾ ਹੈ, ਹੁਣ ਇਹਦੇ ਤੋਂ ਕੀ ਖੁਲਾਸੇ ਕਰਦੀ ਹੈ ਪੰਜਾਬ ਪੁਲਿਸ, ਉਹ ਪੰਜਾਬ ਦੀ ਜਨਤਾ ਸਾਹਮਣੇ, ਪੰਜਾਬ ਦੇ ਲੋਕਾਂ ਸਾਹਮਣੇ ਪੰਜਾਬ ਪੁਲਿਸ ਨੂੰ ਜ਼ਰੂਰ ਲੈ ਕੇ ਆਉਣੇ ਚਾਹੀਦੇ ਨੇ। ਜੇ ਨਹੀਂ ਲੈ ਕੇ ਆਉਂਦੀ ਤੇ ਫਿਰ ਘਾਲਾ ਮਾਲਾ ਲੋਕ ਕਹਿਣਗੇ। ਸੋ ਨਸ਼ੇ ਪੰਜਾਬ ਨੂੰ ਤਬਾਹ ਕਰ ਗਏ, ਬਰਬਾਦ ਕਰ ਗਏ। ਪਿਛਲੀਆਂ ਸਰਕਾਰਾਂ ਨੇ ਵੀ ਨਸ਼ਿਆਂ ਦੇ ਮੁੱਦੇ ਤੇ ਚੋਣਾਂ ਲੜੀਆਂ, ਜਿੱਤੀਆਂ। ਅਕਾਲੀਆਂ ਦੀ ਸਰਕਾਰ ਵੀ ਬਣੀ ਸੀ, ਫਿਰ ਕਾਂਗਰਸ ਦੀ ਵੀ ਨਸ਼ੇ ਖਤਮ ਕਰਨ ਦੇ ਮੁੱਦੇ ਦੇ ਨਾਂ ਤੇ ਸਹੁੰਆਂ ਚੁੱਕ ਕੇ ਬਣੀ ਸੀ, ਕਿਸੇ ਨੇ ਕੁਝ ਨਹੀਂ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਵੀ ਨਸ਼ਿਆਂ ਦੇ ਮੁੱਦੇ ਤੇ ਵੱਡਾ ਪ੍ਰਚਾਰ ਕਰਕੇ ਸੱਤਾ 'ਚ ਆਈ, ਪਰ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਸ ਸਰਕਾਰ ਨੇ ਬਹੁਤਾ ਕੁਝ ਕੀਤਾ ਨਹੀਂ ਸੀ। ਫਿਰ ਹੁਣ ਅਚਾਨਕ ਆ ਮਹੀਨਾ ਡੇਢ ਮਹੀਨਾ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਨਾਂ ਹੇਠ ਮੁਹਿੰਮ ਚਲਾਈ ਹੈ, ਪਰ ਇਸ ਮੁਹਿੰਮ ਦੇ ਵਿੱਚ ਵੀ ਜੇ ਅਜੇ ਤੱਕ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ ਤਾਂ ਅਫਸੋਸ ਹੈ, ਦੁੱਖ ਹੈ। ਫਿਰ ਇਹਦਾ ਕਾਰਨ ਕੀ ਹੈ? ਮੱਥਾ ਠਣਕਦਾ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਦੱਸਿਓ। ਸੋ ਦੂਜੀ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਇਹ ਘਟਨਾ ਆ ਰਹੀ ਹੈ ਕਿ ਦੋ ਜਸੂਸ ਪੰਜਾਬ ਪੁਲਿਸ ਦੇ ਮੁਖੀ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਫੜੇ ਨੇ, ਅੰਮ੍ਰਿਤਸਰ ਤੋਂ ਕਹਿੰਦੇ ਫੜੇ ਨੇ। ਪੰਜਾਬ ਦੇ ਪੁਲਿਸ ਮੁਖੀ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੇ ਜਸੂਸ ਨੇ, ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਇਹ ਫੋਟੋਆਂ ਖਿੱਚ ਕੇ ਭੇਜਦੇ ਸੀ ਬੀਐਸਐਫ ਦੀਆਂ, ਆਰਮੀ ਦੀਆਂ, ਏਅਰ ਫੋਰਸ ਦੀਆਂ, ਤੇ ਉਧਰੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਸੀ। ਤੇ ਉਹ ਦੋ ਮੁੰਡੇ ਫੜੇ ਨੇ, ਹੁਣ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਆਉਣ ਵਾਲੇ ਟਾਈਮ ਦੱਸੇਗਾ ਵੀ ਕੀ ਉਹ ਸੱਚੀ ਜਸੂਸ ਨੇ ਜਾਂ ਐਵੇਂ ਸ਼ੱਕ 'ਚ ਹੀ ਫੜ ਲਏ ਗਏ ਨੇ। ਉਧਰ ਭਾਰਤ ਨੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦਾ ਖਾਤਾ, ਸੋਸ਼ਲ ਮੀਡੀਆ ਖਾਤਾ ਬੰਦ ਕਰਤਾ ਭਾਰਤ 'ਚ। ਹੁਣ ਇਹ ਇਹ ਵੀ ਗੱਲਾਂ ਬੜੇ ਸਵਾਲ ਖੜੇ ਕਰਦੀਆਂ ਨੇ ਵੀ ਕੀ ਇਹ ਹੁਣ ਨਵਾਂ ਵਿਸ਼ਵ, ਨਵੀਂ ਜਿਹੜੀ ਜੰਗ ਆ, ਇਹ ਸੋਸ਼ਲ ਮੀਡੀਆ ਬੰਦ ਕਰਕੇ ਲੜੀ ਜਾਇਆ ਕਰੇਗੀ? ਪਹਿਲਾਂ ਤਾਂ ਇਸ ਤਰ੍ਹਾਂ ਗੱਲ ਆਈ ਕਿ ਸਬਕ ਸਿਖਾ ਦਿਆਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤਣਾ ਤਣੀ ਹੋਈ। ਹੁਣ ਜਿਸ ਤਰੀਕੇ ਦੇ ਨਾਲ ਦੋਵੇਂ ਦੇਸ਼ਾਂ ਦੇ ਵਿੱਚ ਵਿਆਹੀਆਂ ਹੋਈਆਂ ਔਰਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਭਾਰਤ ਦੀਆਂ ਪਾਕਿਸਤਾਨ 'ਚ ਵਿਆਹ ਕਰਵਾ ਕੇ ਗਈਆਂ ਔਰਤਾਂ ਜਿਨ੍ਹਾਂ ਦੇ ਬੱਚੇ ਨੇ ਉੱਥੇ, ਤੇ ਪਾਕਿਸਤਾਨ ਦੀਆਂ ਭਾਰਤ 'ਚ ਵਿਆਹ ਕਰਾ ਕੇ ਆਈਆਂ ਵੀਹ ਵੀਹ ਸਾਲ ਤੋਂ ਵਿਆਹ ਕਰਾ ਕੇ ਤਿੰਨ ਤਿੰਨ ਬੱਚਿਆਂ ਦੀਆਂ ਮਾਵਾਂ ਔਰਤਾਂ, ਉਹਨਾਂ ਨੂੰ ਕੱਢ ਕੇ, ਧੱਕ ਕੇ ਉਧਰੋਂ ਉਧਰ ਤੇ ਉਧਰੋਂ ਉਧਰ ਭੇਜਿਆ ਜਾ ਰਿਹਾ। ਉਹ ਸੀਨ ਬੜੇ ਦਰਦਨਾਕ ਨੇ, ਵੇਖ ਕੇ ਰੋਣਾ ਆਉਂਦਾ। ਬੱਚੇ ਵਿਲਕਦੇ ਨੇ, ਮਾਵਾਂ ਵਿਲਕ ਰਹੀਆਂ ਨੇ। ਹੁਣ ਕੀ ਦੋਵੇਂ ਦੇਸ਼ ਜਿਹੜੇ ਨੇ ਉਹ ਐਦਾਂ ਮਾਵਾਂ ਤੋਂ ਬੱਚਿਆਂ ਨੂੰ ਵਿਛੋੜ ਕੇ ਇਸ ਨੀਤੀ ਨਾਲ ਬਦਲਾ ਲੈਣਗੇ? ਇਹਦੇ ਨਾਲ ਕੀ ਫਾਇਦਾ ਹੋ ਜਾਊਗਾ? ਦੋਨੇ ਦੇਸ਼ ਸੋਚਣ, ਇਸ ਨੀਤੀ ਨਾਲ ਕੀ ਫਾਇਦਾ ਹੋ ਜਾਊਗਾ?
ਦਰਦ ਰੋਕਣ ਲਈ, ਦੁੱਖ ਰੋਕਣ ਲਈ, ਧੱਕਾ ਰੋਕਣ ਲਈ ਤਾਂ ਰੌਲਾ ਪਾਇਆ ਜਾ ਰਿਹਾ ਹੈ। ਜੇ ਦੋਨਾਂ ਦੇਸ਼ਾਂ 'ਚ ਤਣਾ ਤਣੀ ਹੈ ਤਾਂ ਉਹ ਵੀ ਇਸੇ ਨਾਂ ਤੇ ਹੈ ਵੀ ਅਸੀਂ ਧੱਕਾ ਨਹੀਂ ਜਰਨਾ, ਅਸੀਂ ਧੱਕਾ ਨਹੀਂ ਕਰਨ ਦੇਣਾ। ਤੇ ਫਿਰ ਜਿਹੜਾ ਆ ਹਜ਼ਾਰਾਂ ਔਰਤਾਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ ਧੱਕਾ ਹੋ ਰਿਹਾ ਹੈ, ਇਹ ਕਿਉਂ ਹੋ ਰਿਹਾ ਹੈ? ਇੱਕ ਧੱਕਾ ਰੋਕਣ ਲਈ ਦੂਜਾ ਧੱਕਾ ਕਰਨਾ ਕੀ ਇਹ ਵਾਜਬ ਹੈ? ਬਿਲਕੁਲ ਵਾਜਬ ਨਹੀਂ ਹੈ। ਤਾਂ ਮੈਨੂੰ ਲੱਗਦਾ ਹੈ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਹਮਦਰਦੀਪੂਰਨ ਤਰੀਕੇ ਨਾਲ, ਇਨਸਾਨੀਅਤ ਦੇ ਤਰੀਕੇ ਨਾਲ ਸੋਚਣਾ ਚਾਹੀਦਾ।